ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ਼ੰਭੂ ਮੋਰਚੇ ਤੋਂ ਜਿਹੜੀ ਟਰੈਲੀ ਚੋਰੀ ਹੋਈ ਤੀ ਜੀ, ਉਹ ਬਹਾਦਰਗੜ੍ਹ ਪੁਰਾਣੀ ਫੈਕਟਰੀ ਦੇ ਵਿੱਚੋਂ, ਜਾੜ ਦੇ ਵਿੱਚੋਂ ਮਿਲੀ ਸੀ।
ਠੀਕ ਹੈ ਜੀ।
ਅੱਜ ਉਹ ਫੈਕਟਰੀ ਅਸੀਂ ਉਹਦੇ ਮਾਲਕ ਨੂੰ ਸੰਭਾਲਣ ਲੱਗੇ ਹਾਂ ਜੀ। ਅਸੀਂ ਤੁਹਾਡੀ ਮਾਲਕ ਨਾਲ ਵੀ ਗੱਲ ਕਰਾਵਾਂਗੇ। ਸਾਰੇ ਜਥੇਬੰਦੀ ਮੈਂਬਰ ਖੜ੍ਹੇ ਨੇ ਉਰੇ।
ਮੈਂ ਕਰਦਾ ਇੱਕ ਮਿੰਟ ਤੱਕ।
ਸਿੱਧੂਵਾਲ ਅਤੇ ਆਪਣਾ ਕਿਸਾਨ ਯੂਨੀਅਨ ਉਗਰਾਹਾਂ, ਭਟੇੜੀ ਕਲਾਂ ਅਤੇ ਕਿਸਾਨ ਯੂਨੀਅਨ ਆਜ਼ਾਦ ਦੇ ਸਾਰੇ ਮੈਂਬਰਾਂ ਦੀ ਹਾਜ਼ਰੀ ਦੇ ਵਿੱਚ, ਨਗਰ ਪੰਚਾਇਤ ਦੀ ਹਾਜ਼ਰੀ ਦੇ ਵਿੱਚ ਅੱਜ ਅਸੀਂ ਉਹ ਟਰੈਲੀ ਮਾਲਕ ਨੂੰ ਸੰਭਾਲਣ ਲੱਗੇ ਹਾਂ ਜੀ। ਤੁਸੀਂ ਮਾਲਕ ਨਾਲ ਗੱਲ ਕਰੋ ਜੀ। ਹਾਂ ਜੀ, ਤੁਹਾਡੀ ਟਰੈਲੀ ਮਿਲ ਗਈ, ਤੁਸੀਂ ਸੰਤੁਸ਼ਟ ਆ ਜੀ?
ਟਰਾਲੀ ਮਿਲ ਗਈ ਜੀ, ਮਿਲ ਗਈ ਆ।
ਠੀਕ ਆ ਜੀ।
ਕਿਹੜਾ ਪਿੰਡ ਆ ਬਾਈ ਦਾ?
ਮੋਹਨ ਭੰਡਾ ਮੋਹਨ ਭੰਡਾਰੀਆਂ,
ਕਿਹੜਾ ਪਿੰਡ ਆ ਜੀ? ਠੀਕ ਹੈ ਜੀ।
ਜ਼ਿਲ੍ਹਾ ਜੀ?
ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ।
ਧੰਨਵਾਦ ਕਰਨਾ ਚਾਹੂੰਗਾ ਜੀ।
ਧੰਨਵਾਦ, ਬਹੁਤ ਬਹੁਤ ਮਿਹਰਬਾਨੀ ਤੁਹਾਡੀ।
ਠੀਕ ਹੈ ਜੀ, ਠੀਕ ਆ।
ਮੀਤ ਵੀਡੀਓ ਬਣਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਕਰ ਦਿਓ, ਇੱਕ ਮਿੰਟ ਕਰ ਦਿਓ।
ਆਹ ਦੇਖੋ ਜੀ, ਅੱਜ ਇਹਨਾਂ ਨੂੰ
ਅਸੀਂ ਖੜੇ ਹਾਂ ਜੀ ਪਿੰਡ ਦੌਣ ਕਲਾਂ ਦੇ ਵਿੱਚ। ਜਿਹੜਾ ਸੰਬੰਧਿਤ ਮੁੱਦਾ ਇਹ ਹੋਇਆ ਕੀ ਸੀ, ਆਪਾਂ ਨੂੰ ਪਤਾ ਜਿਹੜਾ ਜ਼ਬਰ ਢਾਇਆ ਸਰਕਾਰ ਨੇ ਉੱਨੀ ਮਾਰਚ ਨੂੰ ਕਿਸਾਨਾਂ ਦੇ ਟਰੈਕਟਰ ਭੰਨੇ, ਟਰਾਲੀਆਂ ਭੰਨੀਆਂ, ਟਰਾਲੀਆਂ ਚੋਰੀ ਹੋਈਆਂ ਨੇ। ਸੋ ਇੱਕ ਟਰਾਲੀ ਸਾਨੂੰ ਬਹਾਦਰਗੜ੍ਹ ਵਿਖੇ ਲੱਭੀ ਸੀਗੀ ਸਾ- ਸਾਬਣ ਫੈਕਟਰੀ ਵਾਲੀ ਜਗ੍ਹਾ ਤੋਂ, ਤੇ ਉਹ ਟਰਾਲੀ ਅਸੀਂ ਬੀਕੇਯੂ ਆਜ਼ਾਦ ਤੇ ਬੀਕੇਯੂ ਸਿੱਧੂਪੁਰ ਦੇ ਜ- ਨੁਮਾਇੰਦਿਆਂ ਦੇ ਹਾਜ਼ਰੀ ਦੇ ਵਿੱਚ ਅਸੀਂ ਕਸਟਡੀ 'ਚ ਲੈ ਲਈ ਸੀਗੀ। ਆ ਦੌਣ ਵਾਲੇ ਬਾਈਆਂ ਕੋਲੇ ਆਪਣੇ ਸੇਫ ਕਰ ਲਈ ਸੀਗੀ। ਉਹ ਤੋਂ ਬਾਅਦ ਸਾਨੂੰ ਨਾਲ ਦੀ ਨਾਲ ਫੋਨ ਆ ਗਿਆ ਸੀ ਰਾਤ ਨੂੰ ਕਿ ਇਹ ਟਰਾਲੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੀ ਹੈ, ਤੇ ਇਹਨਾਂ ਨੇ ਸਾਨੂੰ ਪ੍ਰੂਫ ਵੀ ਦਿੱਤੇ ਉਸ ਚੀਜ਼ ਦੇ, ਦਿਖਾਏ ਵੀ ਇਹ ਗੁਰਵਿੰਦਰ ਸਿੰਘ ਪਿੰਡ ਮੋਹਨ ਭੰਡਾਰੀ, ਮੋਹਨ ਭੰਡਾਰੀ, ਅੰਮ੍ਰਿਤਸਰ ਅਜਨਾਲਾ ਤਹਿਸੀਲ, ਉੱਥੇ ਦੀ ਟਰਾਲੀ ਹੈ ਜੀ।
ਮੋਹਨ ਭੰਡਾਰੀਆਂ।
ਤੇ ਉਹ ਤੋਂ ਬਾਅਦ ਇਹ ਆਪਣਾ ਗੱਡੀ ਲੈ ਕੇ ਇੱਥੇ ਲੈਣ ਆਏ ਨੇ ਟਰਾਲੀ ਨੂੰ। ਸੋ ਇਹ ਵੀਰ ਸਾਹਿਬ ਖੜੇ ਨੇ, ਗੁਰਵਿੰਦਰ ਸਿੰਘ, ਤੁਸੀਂ ਵੀ ਦੱਸੋ ਜੀ ਮਾੜਾ ਜਿਹਾ।
ਅਸੀਂ ਹੁਣ ਗੁਰਵਿੰਦਰ, ਮੈਂ ਗੁਰਵਿੰਦਰ ਸਿੰਘ, ਟਰਾ- ਆਪਣੀ ਟਰਾਲੀ ਲੈ ਚੱਲ ਮਿਲ ਗਈ ਆ। ਅਸੀਂ ਹੁਣ ਟਰਾਲੀ ਲੈ ਗਏ ਜੀ, ਗੱਡੀ ਮਗਰ ਪਾ ਕੇ ਲੈ ਕੇ ਚੱਲੇ ਆ। ਇਹਨਾਂ ਦੀ ਬਹੁਤ ਬਹੁਤ ਮਿਹਰਬਾਨੀ ਜਿੱਦਾਂ ਸਾਡਾ ਬਹੁਤ ਸਹਿਯੋਗ ਦਿੱਤਾ।
ਇਹ ਸਾਰੇ ਮੈਂਬਰ ਖੜ੍ਹੇ ਨੇ ਜੀ, ਕਿਸਾਨ ਯੂਨੀਅਨ ਪੰਧੇਰ ਜਥੇਬੰਦੀ ਦੇ ਨਾਲ ਸੰਬੰਧਿਤ ਨੇ ਜੀ ਆਹ।
ਸੋ ਇਸ ਸਮੇਂ ਸੋ ਇਸ ਸਮੇਂ ਹਾਜ਼ਰ ਹੈ ਜੀ ਇੱਥੇ ਬੀਕੇਯੂ ਏਕਤਾ ਉਗਰਾਹਾਂ ਦੀ ਪਿੰਡ ਦੌਣਕਲਾ ਦੀ ਇਕਾਈ, ਬੀਕੇਯੂ ਆਜ਼ਾਦ ਪਿੰਡ ਦੌਣਕਲਾ ਦੀ ਇਕਾਈ, ਬੀਕੇਯੂ ਭਟੇੜੀ ਕਲਾਂ ਦੇ ਆਗੂ, ਬੀਕੇਯੂ ਸਿੱਧੂਪੁਰ ਪਿੰਡ ਸੀਲ ਦੀ ਇਕਾਈ ਤੇ ਨਾਲ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜਿਹੜੇ ਨੁਮਾਇੰਦੇ ਨੇ ਤੇ ਪਿੰਡ ਦੀ ਜਿਹੜੀ ਪੰਚਾਇਤ ਹੈ, ਉਹ ਸਾਰੇ ਹਾਜ਼ਰ ਨੇ। ਸੋ ਸਾਰੇ ਹਾਜ਼ਰ ਨੁਮਾਇੰਦਿਆਂ ਦੀ ਅਸੀਂ ਹਾਜ਼ਰੀ ਦੇ ਵਿੱਚ ਇਹ ਟਰਾਲੀ ਇਹਨਾਂ ਨੂੰ ਸੌਂਪਣ ਜਾ ਰਹੇ ਹਾਂ, ਜਿਹੜੀ ਇਹਨਾਂ ਦੀ ਅਮਾਨਤ ਹੈ। ਸੋ ਵੀਰੋ, ਹੋਰ ਵੀ ਜੇ ਕਿਸੇ ਨੂੰ ਟਰਾਲੀ ਕਿਤੇ ਲੱਭਦੀ ਹੈ ਤਾਂ ਆਪਾਂ ਤੁਹਾਨੂੰ ਬੇਨਤੀ ਕਰਦੇ ਹਾਂ, ਉਹ ਜ਼ਰੂਰ ਜਿਹੜੇ ਵਾਰਸ ਨੇ ਉਹਨਾਂ ਨੂੰ ਮੋੜੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ
ਤੁਸੀਂ ਬਣਾਓ।
ਚਲੋ।
ਲੈ ਲੈ ਗੁਰਪ੍ਰੀਤ, ਫੋਨ ਲੈ ਲੈ, ਸੈਂਡ ਕਰ ਦੇ।
ਸੈਂਡ ਕਰ ਦੇਣੇ ਤੁਹਾਨੂੰ।